ਜੋ ਕਦੀ ਯਾਦ ਦੇ ਚ ਵੀ ਨਹੀਂ ਆਉਂਦਾ ਇੱਕ ਦੂਜੇ ਦੀ ਯਾਦ ਦੇ ਚ ਵੀ ਨਹੀਂ ਆਉਂਦੇ ਸੰਬੰਧੀ ਕਿਹੜੇ ਗੱਲ ਦਾ ਰਿਸ਼ਤੇਦਾਰ ਕਿਹੜੇ ਗੱਲ ਦਾ ਕਿਧਰੇ ਕਿਧਰੇ ਮਨ ਇੱਕ ਹੋ ਸਕਦਾ ਕਿਸੇ ਕਿਸੇ ਦਾ ਤੇ ਜਿੱਥੇ ਮਨ ਇੱਕ ਹੁੰਦਾ ਹੈ ਉਹ ਆਪਣਾ ਪਰਦੇਸ ਆਉਂਦਾ ਹੈ ਆਪਣਾ ਲੱਗਦਾ ਹੈ ਕੰਨ ਤੇ ਅਲੱਗ ਹੈ ਕੰਨ ਤੇ ਵੱਖ ਹੈ ਲੇਕਿਨ ਆਪਣਾ ਲੱਗ ਰਿਹਾ ਹੈ ਕਿਉਂ ਥੋੜੀ ਜਿਹੀ ਮਨ ਦੀ ਸਾਂਝ ਹੈ ਲੇਕਿਨ ਉਸ ਮਨੁੱਖ ਦੀ ਸਾਰੇ ਬ੍ਰਹਿਮੰਡ ਨਾਲ ਸਾਂਝ ਹੋ ਜਾਂਦੀ ਹੈ ਕਿਸ ਦੀ ਜੋ ਆਤਮਾ ਦੇ ਤਲ ਤੇ ਦੀਨ ਹੋਏ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਹਸਤੀ ਕੀਟੀ ਤ੍ਰਿਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਆਤਮਾ ਅਖੰਡ ਹੈ ਮਨ ਵੀ ਖੰਡਿਤ ਹੈ ਤਨ ਵੀ ਖੰਡਿਤ ਹੈ ਟੁਕੜੇ ਟੁਕੜੇ ਹੈ ਇਕ ਤਨ ਜੈਸਾ ਦੂਸਰਾ ਤਨ ਨਹੀਂ ਹੈ ਖੰਡਿਤ ਹੈ ਤੇ ਇੱਕ ਮਨ ਜੈਸਾ ਦੂਸਰਾ ਮਨ ਨਹੀਂ ਹੈ ਖੰਡਿਤ ਹੈ ਆਤਮਾ ਤੇ ਹੈ ਇੱਕ ਦੋ ਤਿੰਨ ਚਾਰ ਪੰਜ ਨਹੀਂ ਹੈ ਇੱਕੋ ਹੀ ਹੈ ਜਿਵੇਂ ਸਾਰੀਆਂ ਹੀ ਮੱਛਲੀਆਂ ਪਾਣੀ ਦੇ ਚ ਨੇ ਸਾਰਾ ਬ੍ਰਹਿਮੰਡ ਆਤਮਾ ਦੇ ਵਿੱਚ ਹੈ ਪਰਮਾਤਮਾ ਦੇ ਵਿੱਚ ਹੈ ਜਦ ਕੋਈ ਆਤਮਾ ਦੇ ਤਲ ਤੇ ਜੀਵਦਾ ਹੈ ਉਹ ਤੇ ਕਹਿ ਉੱਠਦਾ ਹੈ ਸਭ ਕੁਝ ਹੋਈ ਹੈ ਚਲੋ ਇੱਕ ਸੋਈਆ ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਤੁਹਾਡੇ ਸਾਹਮਣੇ ਰੱਖਾਂ ਕਤਹੁ ਸੋਚੇਤ ਹੋਏ ਕਿ ਚੇਤਨਾ ਕੋ ਚਾਰ ਕੀਓ ਕਤਹੁ ਅਚਿੰਤ ਹੋਏ ਕਿ ਸੋਵਤ ਅਚੇਤ ਹੋ ਏ ਪ੍ਰਭੂ ਕਮਾਲ ਹੈ ਕਿਦਰੇ ਤੋਂ ਬੜਾ ਸੁਚੇਤ ਹੈ ਸਾਵਧਾਨ ਹੈ ਸਿਆਣਾ ਹੈ ਗਿਆਨੀ ਹੈ ਵਿਚਾਰਕ ਹੈ ਦਾਰਸ਼ਨਿਕ ਹੈ परगत हूं अजंत होए के सोवत अचेत हो किदरे तुम बिल्कुल अचेत तनु कख भी समझ नहीं कुछ भी नहीं पता अपने पराए का किसी का भी कोई बोध नहीं किसी नाल तेरी सांझ नहीं इतना अचे जैसे के पत्थर ऐसा है ਪਰ ਦੇਖੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸਮ ਦ੍ਰਿਸ਼ਟੀ ਪਰ ਤੋਂ ਹੀ ਹੈ ਕਤ ਹੂੰ ਅਚਿੰਤ ਹੋਏ ਕੇ ਸੋਵਤ ਅਚੇਤ ਹੋ ਕਤ ਹੂੰ ਬਿਖਾਰੀ ਹੋਏ ਕੇ ਮੰਗਤ ਫਿਰਤ ਵੇਖ ਕਹੂ ਮਹਾਦਾਨ ਹੋਏ ਕੇ ਮੰਗੇ ਉਹ ਧਨ ਦੇ ਤੋ ਕਿਦਰੇ ਮੈਂ ਦੇਖਦਾ ਬੜਾ ਵੱਡਾ ਪੱਕਾ ਮੰਗਤਾ ਹੈ ਤੂੰ ਦਰਦਰ ਮੰਗ ਰਿਹਾ ਹੈ ਪਰ ਕਿਦਰੇ ਮਹਾਦਾਨੇ ਹੈ ਕਰਤੋ ਹੀ ਹੈ ਇੱਕ ਦਾਤੇ ਇੱਕ ਬੇਖਾਰੀ ਜੀ ਸਭ ਤੇਰੇ ਚੋਜ ਵਿਡਾਣਾ ਜਦ ਕੋਈ ਆਤਮਾ ਦੇ ਤਲ ਤੇ ਜੀਉਂਦਾ ਹੈ ਦਾਨੀ ਤੇ ਬਿਖਾਰੀ ਇੱਕ ਲੱਗਦੇ ਨੇ ਮੂਰਖ ਤੇ ਸਿਆਣਾ ਇੱਕ ਲੱਗਦੇ ਨੇ ਸੁੰਦਰ ਤੇ ਕ੍ਰੋਪ ਇੱਕ ਲੱਗਦਾ ਛੋਟਾ ਤੇ ਵੱਡਾ ਇੱਕ ਲੱਗਦਾ ਵਾਂ ਸਮਠਾ ਕਰ ਸਮチェਰਾ ਅਰਧ ਉਰਧ ਦੋ ਤੇ ਨਹੀਂ ਰਾਤ ਦਿਨਸ ਤੇ ਨਹੀਂ ਭਗਤ ਕਬੀਰ ਕਰਨ ਅਰਧ ਉਰਧ ਛੋਟਾ ਵੱਡਾ ਨਹੀਂ ਰਹਿ ਜਾਂਦਾ ਛੋਟਾ ਦਿਖਾਈ ਦਿੰਦਾ ਕੋਈ ਵੱਡਾ ਦਿਖਾਈ ਦਿੰਦਾ ਮੂਰਖ ਦਿਖਾਈ ਦਿੰਦਾ ਸਿਆਣਾ ਦਿਖਾਈ ਦਿੰਦਾ ਪੁੰਨੀ ਦਿਖਾਈ ਦਿੰਦਾ ਪਾਪੀ ਦਿਖਾਈ ਦਿੰਦਾ ਆਪਣਾ ਦਿਖਾਈ ਦਿੰਦਾ ਬੇਗਾਨਾ ਦਿਖਾਈ ਦਿੰਦਾ ਇਹ ਮਾਨਸਿਕ ਤਲ ਹੈ ਸਰੀਰਕ ਤਲ ਹੈ ਸਭ ਬੇਗਾਨੇ ਨੇ ਕੋਈ ਆਪਣਾ ਨਹੀਂ ਇਸ ਸਰੀਰ ਦੇ ਤਲ ਤਾ ਜੀਵਣਾ ਕੁਝ ਆਪਣੇ ਵੀ ਹਨ ਸਾਰੇ ਬੇਦਾਨੇ ਨੇ ਨਾ ਬੜੇ ਧਿਆਨ ਨਾਲ ਸੁਣਨਾ ਹੈ ਨ ਕੁਝ ਆਪਣਾ ਹੈ ਇਹ ਮਾਨਸਿਕ ਤਲ ਤੇ ਜੀਣਾ ਹੈ ਮਨੁੱਖਤਾ ਇਥੋਂ ਸ਼ੁਰੂ ਹੁੰਦੀ ਹੈ ਮਾਨਵਤਾ ਇਥੋਂ ਸ਼ੁਰੂ ਹੁੰਦੀ ਹੈ ਇਨਸਾਨੀਅਤ ਇਥੋਂ ਸ਼ੁਰੂ ਹੁੰਦੀ ਹੈ ਹੈ ਨ ਕੁਝ ਆਪਣੇ ਵੀ ਹੈ ਨਾ ਕੋਈ ਵੀ ਆਪਣਾ ਨਹੀਂ ਸਭ ਉਪਰੇ ਨੇ ਸਭੇ ਗਾਣੇ ਨੇ ਇਸ ਸਰੀਰ ਦੇ ਤਲ ਦਾ ਜੀਵਨ ਨਹੀਂ ਕੁਝ ਆਪਣੇ ਵੀ ਹੈ ਨਾ ਇਹ ਮੰਦੇ ਤਲ ਦਾ ਜੀਵਣਾ ਹੈ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਕੋਈ ਉਪਰਾ ਨਹੀਂ ਇਹ ਆਤਮਾ ਦੇ ਤਲ ਦਾ ਜੀਵਣਾ ਹੈ ਆਪੇ ਹੁਣ ਫੈਸਲਾ ਕਰ ਲੈਣਾ ਕਿਹੜੇ ਤਲ ਤੇ ਜੀਉਂਦੇ ਸਭ ਉਪਰੇ ਨੇ ਕੋਈ ਵੀ ਆਪਣਾ ਨਹੀਂ ਸਭ ਬੇਗਾਨੇ ਨੇ ਸਭ ਦੁਸ਼ਮਣ ਨੇ ਗਲੀਆਂ ਦੇ ਕੱਖ ਵੀ ਦੁਸ਼ਮਣ ਨੇ ਸਭ ਦੁਸ਼ਮਣ ਨੇ ਸਭ ਉਪਰੇ ਨੇ ਸਭ ਬੇਗਾਨੇ ਨੇ ਇਸ ਸਰੀਰ ਦੇ ਤਲ ਦਾ ਜੀਵਣਾ ਔਰ ਬਹੁਤਾ ਜੀਵਨ ਸਰੀਰ ਦੇ ਤਲ ਦਾ ਹੈ ਇਸੇ ਵਾਸਤੇ ਬੇਗਾਨਗੀ ਹੈ ਇਸੇ ਵਾਸਤੇ ਅਫਰਾ ਤਫਰੀ ਹੈ ਇਸ ਵਾਸਤੇ ਦੁੱਖ ਸੰਤਾਪ ਹੈ ਇਸ ਵਾਸਤੇ ਕਲ ਕਲੇਸ਼ ਹੈ ਵਿਤਕਰੇ ਨੇ ਬਹੁਤਾ ਜੀਵਣਾ ਸਰੀਰ ਦੇ ਤਲ ਤੇ ਤੇ ਸਰੀਰ ਤੇ ਹੈ ਹੀ ਵਿਤਕਰਾ ਕਿਉਂਕਿ ਇੱਕ ਸਰੀਰ ਜੈਸਾ ਦੂਸਰਾ ਸਰੀਰ ਹੈ ਹੀ ਨਹੀਂ ਹੈ ਹੀ ਨਹੀਂ ਕਿ ਆਦਿਕਾਲ ਤੋਂ ਵੈਦਾਚਾਰੀ ਐਸਾ ਕਹਿੰਦੇ ਰਹੇ ਨੇ ਭੁੱਲ ਕੇ ਵੀ ਇੱਕ ਸਰੀਰ ਜੈਸਾ ਦੂਸਰਾ ਨਾ ਮੰਨ ਲੈਣਾ ਜੇ ਇੱਕ ਮਾਂ ਦੇ ਦੋ ਬੱਚੇ ਨੇ ਤਾਂ ਵੀ ਇਹ ਦੋ ਬੱਚੇ ਇੱਕ ਨਹੀਂ ਨੇ ਸਰੀਰ ਅਲੱਗ ਅਲੱਗ ਹੈ ਕੁਦਰਤ ਇੱਕ ਜੈਸਾ ਸਰੀਰ ਦੂਜੇ ਦਾ ਬਣੰਦੀ ਹੀ ਨਹੀਂ ਹੈ ਇਹ ਠੀਕ ਹੈ ਸੈਂਸਨਿਟਿਸ ਦੀ ਪੁਖਤਗੀ ਕਰ ਦਿੱਤੀ ਇੱਕ ਸਰੀਰ ਦੂਜੇ ਸਰੀਰ ਦੇ ਮਾਸ ਨੂੰ ਐਕਸੈਪਟ ਨਹੀਂ ਕਰਦਾ ਕਬੂਲ ਨਹੀਂ ਕਰਦਾ ਪ੍ਰਵਾਨ ਨਹੀਂ ਕਰਦਾ ਕਿਉਂ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਹੱਲਕ ਦੀਆਂ ਅਡੀਆਂ ਅਲੱਗ ਅਲੱਗ ਨੇ ਤੇ ਹਰ ਇੱਕ ਦਾ ਮਾਸ ਅਲੱਗ ਅਲੱਗ ਹੈ ਵੈਦ ਕਹਿੰਦੇ ਨੇ ਵੈਦ ਹਨੰਤਰ ਨੇ ਕਿਹਾ ਸੀ ਹਰ ਇੱਕ ਦਾ ਖੂਨ ਅਲੱਗ-ਅਲੱਗ ਹੈ ਇੱਕ ਖੂਨ ਨਹੀਂ ਹੈ ਹਰ ਇੱਕ ਦਾ ਮਾਸ ਜਦ ਅਲੱਗ-ਅਲੱਗ ਹੈ ਹਰ ਇੱਕ ਦਾ ਖੂਨ ਨਾ ਅਲੱਗ-ਅਲੱਗ ਹੈ ਮਾਸ ਦਾ ਤਰਲ ਰੂ ਖੂਨ ਤੇ ਜੇ ਮਾਸ ਇੱਕ ਨਹੀਂ ਹੈ ਖੂਨ ਇੱਕ ਕਿੱਥੋਂ ਹੋ ਗਿਆ ਤੇ ਜੇ ਖੂਨ ਇੱਕ ਨਹੀਂ ਹੈ ਤੇ ਦੁੱਧ ਇੱਕ ਕਿੱਥਾ ਹੋ ਗਿਆ ਮੈਂ ਸੈਂਟਿਸਟਿਸ ਤੇ ਨਹੀਂ ਕਉਨ ਚੁਕੇ ਭਾਰਤ ਦੇ ॠषि मुनियों ਨੂੰ ਮੈਂ ਪੜਿਆ ਥੋੜਾ ਜਿਹਾ ਮੈਂ ਸਮਝਿਆ ਹੈ ਸਰੀਰ ਦੇ ਤਲ ਤੇ ਕੁਛ ਵੀ ਇਕ ਨਹੀਂ ਹੈ ਸਭ ਅਲੱਗ ਅਲੱਗ ਹੈ ਮੇਰੇ ਕਰ ਤੇ ਇਕ ਖੇਲ ਰਚਾਇਆ ਕੋਈ ਨਾ ਕਿਸੇ ਹੀ ਜਿਹਾ ਪਾਇਆ ਸਭ ਦੇ ਸਰੀਰ ਅਲੱਗ ਅਲੱਗ ਨੇ ਕਿ ਜਦ ਕੋਈ ਸਰੀਰ ਦੇ ਤਲ ਤੇ ਜੀ ਰਿਹਾ ਇਸ ਤੋਂ ਅੱਗੇ ਗਿਆ ਹੀ ਨਹੀਂ ਸਭ ਬੇਗਾਨੇ ਨੇ ਸਭ ਦੁਸ਼ਮਣ ਨੇ ਕੋਈ ਵੀ ਆਪਣਾ ਨਹੀਂ ਜਿੱਥੇ ਬੈਠੇਗਾ ਉਹਦੀਆਂ ਅੱਖਾਂ ਇੰਜ ਵੇਖਣ ਦੀਆਂ ਹਰ ਇੱਕ ਨੂੰ ਬਿਗਾਨੇ ਨੇ ਸਭ ਉਪਰੇ ਨੇ ਸਭ ਦੁਸ਼ਮਣ ਨੇ ਸਭ ਪ੍ਰਾਏ ਨੇ ਮਾਨਸਿਕ ਤਲ ਤੇ ਜੀਣ ਵਾਲਾ ਨਹੀਂ ਕੁਛ ਆਪਣੇ ਵੀ ਨੇ ਫਲਾਣਾ ਆਪਣਾ ਉਹ ਆਪਣਾ ਹੈ ਔਰ ਇਹ ਆਪਣਾ ਹੋ ਸਕਦਾ ਹੈ ਇਥੋਂ ਮਨੁੱਖਤਾ ਸ਼ੁਰੂ ਆਉਂਦੀ ਹੈ ਕੁਛ ਆਪਣੇ ਵੀ ਨੇ ਪਰ ਇਥੋਂ ਦੇਵਤਾਪਨ ਸ਼ੁਰੂ ਹੋ ਜਾਂਦਾ ਹੈ ਇਥੋਂ ਸੰਤਪਣਾ ਸ਼ੁਰੂ ਹੋ ਜਾਂਦਾ ਹੈ ਇਥੋਂ ਬ੍ਰਹਮ ਗਿਆਨ ਸ਼ੁਰੂ ਹੋ ਜਾਂਦਾ ਹੈ ਸਭ ਆਪਣੇ ਨੇ ਸਭ ਕੋ ਮੇਂ ਖਮ ਅਪਣ ਕੀਨਾ ਹਮ ਸਭ ਨਾਂ ਕੇ ਸਾਜਨ ਦੂਰ ਪਰਾਇਓ ਮਨ ਕਾ ਵਿਰਹਾ ਤੋ ਮੇਲ ਕੀਓ ਮੇਰੇ ਰਾਜਨ ਸਭ ਆਪਣੇ ਨੇ ਕੋਈ ਬੇਗਾਨਾ ਨਹੀਂ ਇਸ ਤਰ੍ਹਾਂ ਦਾ ਮਨੁੱਖ ਇਤਨਾ ਸਮ੍ਰਿਸ਼ਟ ਹੋ ਜਾਂਦਾ ਹੈ ਕਲਗੀਧਰ ਪਾਤਸ਼ਾਹ ਕਹਿੰਦੇ ਨੇ ਇਹ ਚਾਨਣਾ ਪ੍ਰਭੂ ਤੂੰ ਹੈ ਪਰ ਮੈਂ ਕਿਸ ਤਰ੍ਹਾਂ ਕਹਿ ਦੇ ਮੈਂ ਹਨੇਰਾ ਕੋਈ ਹੋਰ ਹੈ ਇਹ ਵੀ ਤੂੰ ਹੈ ਨਮੋ ਅੰਧਕਾਰੇ ਨਮੋ ਤੇਜ ਤੇਜ ਬੜੀ ਜੁਰਤ ਹੈ ਕਲਗੀਧਰ ਪਾਤਸ਼ਾਹ ਦੀ ਇਹ ਬੜੀ ਹਿੰਮਤ ਹੈ ਨਮੋ ਅੰਧਕਾਰੇ ਨਮਸਕਾਰ ਤੈਨੂੰ اے ਅੰਧਕਾਰ ਦੇ ਸਰੂਪ ਪਰਮਾਤਮਾ ਨਮਸਕਾਰ ਤੇ ਜੇ ਮੈਂ ਕਹਿ ਦਿਆਂ ਪ੍ਰਕਾਸ਼ ਤੇਰੇ ਤੋਂ ਆ ਰਿਹਾ ਹੈ ते अंधेरा किसी होर तो आ रहा है तो ते मतलब तेरे मुकाबले भी कोई होर है फिर फिर तो गल होर हो गई फिर तो समृष्टि ना हो इस्लाम ईसाइत ऐसा कहती है नेकियां खुदा तो आदि ने बदियां शैतान तो आदियां ऐसा वो केंद्र ऐसा वह मनते हैं ਔਰ ਆਪ ਵੀ ਗਿਆਥਲੀ ਅਰਜ਼ ਕਰਾਂ ਜਿਹੜੇ ਹਜ ਕਰਨ ਹਾਜੀ ਜਾਂਦੇ ਨੇ ਜਿੱਥੇ ਖਾਨਾ ਖੁਦਾ ਦੀ ਹਜ ਕਰਦੇ ਨੇ ਤੇ ਉਸ ਗੁਫਾ ਦੀ ਵੀ ਹਜ ਕਰਦੇ ਨੇ ਜਿੱਥੇ ਮੁਹੰਮਦ ਸਾਹਿਬ ਦੀ ਪਹਿਲੀ ਸਮਾਦੀ ਲੱਗੀ ਤੇ ਇੱਕ ਸ਼ੈਤਾਨ ਦੀ ਮੂਰਤੀ ਉਹਨੂੰ ਪੱਥਰ ਵੀ ਮਾਰ ਕੇ ਆਂਦੇ ਨੇ ਤੁਮ ਬਧੀਆਂ ਵੇਜੜਾ ਇਹ ਸਮ ਦ੍ਰਿਸ਼ਟੀ ਨਹੀਂ ਹੈ ਇਹ ਮੋਟੀ ਅਕਲ ਹੈ ਇਹ ਮੋਟਾ ਪਣਾ ਹੈ ਚਲੋ ਉਸ ਨੂੰ ਮੈਂ ਬਹੁਤ ਹੋਰ ਰੂਪਿస్తే ਨਾ ਬਿਆਨ ਕਰਾਂ ਨੇਕੀਆਂ ਖੁਦਾ ਤੋਂ ਆਉਂਦੀਆਂ ਨੇ ਬਦੀਆਂ ਸ਼ੈਤਾਨ ਤੋਂ ਆਉਂਦੀਆਂ ਨੇ ਪਰ ਕਮਾਂ ਦੀ ਗੱਲ ਜਦ ਕੋਈ ਸਮ ਦ੍ਰਿਸ਼ਟ ਹੋ ਜਾਂਦਾ ਹੈ ਉਹਦੀ ਖੇਡ ਕੋਈ ਹੋਰ ਹੋ ਜਾਂਦੀ ਹੈ ਨੇਕੋ ਮੂਰਖ ਨੇਕੋ ਸਿਆਣਾ ਵਰਤੇ ਸਭ ਕਿਛ ਤੇਰਾ ਬਾਣਾ ਸਾਡਾ ਦਾਵਾ ਨਹੀਂ ਅਸੀਂ ਚੰਗੇ ਆ ਸਾਡਾ ਇਹ ਕਹਿਣਾ ਵੀ ਨਹੀਂ ਕੋਈ ਮਾੜਾ ਹਮ ਨਹੀਂ ਚੰਗੇ ਬੁਰਾ ਨਹੀਂ ਕੋਏ ਪ੍ਰਣਵਤ ਨਾਨਕ ਤਾਰੇ ਸੋਏ ਕਿਉ ਨਮਉ ਅੰਧਕਾਰੇ ਨਮਉ ਤੇਜ ਤੇਜੇ ਇਹ ਅੰਧਕਾਰ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਇਹ ਪ੍ਰਕਾਸ਼ ਦੇ ਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ ਆਤਮਾ ਦੇ ਤਲ ਤੇ ਜੀਣ ਵਾਲੇ ਨੂੰ ਦੋ ਦਿਖਾਈ ਨਹੀਂ ਦਿੰਦੇ ਇੱਕ ਕਿ ਕੋਈ ਦਿਖਾਈ ਦਿੰਦਾ